ਦੇਖੋ ਜੀ, ਪ੍ਰਾਪਤੀ ਤਾਂ ਦੇਖੀਏ ਜੇ ਜਿਵੇਂ ਨਵੀਂ ਸਰਕਾਰ ਬਣੀ ਹੈ ਤਾਂ ਨਵੀਂ ਸਰਕਾਰ ਦੇ ਹਿਸਾਬ ਨਾਲ ਜਿਹੜਾ ਕੰਮ ਕਰ ਰਹੇ ਨੇ ਠੀਕ ਕਰ ਰਹੇ ਨੇ, ਪਰ ਜਿਹੜੇ ਕੰਮ ਰੁਕੇ ਹੋਏ ਨੇ ਉਹ ਕੰਮ ਨਹੀਂ ਦੁਬਾਰਾ ਕੋਈ ਵੀ ਉੱਠ ਰਿਹਾ ਹੈਗਾ। ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੈ ਉਹ ਚੀਜ਼ ਨਹੀਂ ਬਣ ਰਹੀ ਹੈਗੀ। ਬਾਕੀ ਤਾਂ ਚਲੋ ਠੀਕ ਹੈ, ਨਵੀਂ ਸਰਕਾਰ ਦੇ ਕਾਰਨ ਚਲੋ ਹੌਲੀ ਹੌਲੀ ਹਿਸਾਬ ਆਉਂਦਾ ਵੀ ਕਿਸ ਤਰ੍ਹਾਂ ਕੰਮ ਕਰਨਾ ਹੈ, ਕਿਵੇਂ ਕੰਮ ਕਰਨਾ ਹੈ ਤੇ ਕਿੱਥੋਂ ਸਟਾਰਟ ਕਰਨਾ। ਹਾਲੇ ਤੱਕ ਇਹਨਾਂ ਨੂੰ ਉਹ ਨਹੀਂ ਪਤਾ ਲੱਗਿਆ ਵੀ ਸਟਾਰਟ ਕਿੱਥੋਂ ਕਰਨਾ ਹੈ।
ਹੁਣ ਮੀਤ ਹੇਰ ਦਾ ਸਪੋਰਟ ਕਰੂਗੀ ਮਾਰਕੀਟ?
ਮੀਤ ਹੇਰ ਨੂੰ ਦੇਖੋ ਸਪੋਰਟ ਤਾਂ ਕਰ ਰਹੇ ਆ, ਪਰ ਐ ਵੀ ਜੇ ਸਹੀ ਢੰਗ ਨਾਲ ਹਜੇ ਸਾਡਾ ਕੰਮ ਹੋਊਗਾ ਤਾਂ ਸਪੋਰਟ ਹੋਊਗੀ, ਨਹੀਂ ਇਸ ਵਾਰ ਮੈਨੂੰ ਨਹੀਂ ਲੱਗਦਾ ਵੀ ਚਾਂਸ ਇਹਨਾਂ ਦੇ ਹੋ ਜਾਣਗੇ।
ਜਿਹੜਾ ਤਾਂ ਆਪਣਾ ਸੀਐਮ ਹੈ ਭਗਵੰਤ ਸਿੰਘ ਭਗਵੰਤ ਮਾਨ, ਉਹਦਾ ਹੈਗਾ ਬੰਦਾ ਠੀਕ ਆ। ਜਿਹੜੇ ਉਹਦੇ ਲੀਡਰ ਨੇ ਜਿਵੇਂ ਨਰਿੰਦਰ ਕੌਰ ਭਰਾਜ ਹੋ ਗਈ ਜਾਂ ਹੋਰ ਹੋ ਗਿਆ, ਉਹਨੇ ਸਾਡੇ ਪਿੰਡ 'ਚ ਜਿੰਨੇ ਐਮਐਲਏ ਦੇ ਵੋਟਾਂ ਪਈਆਂ ਨੂੰ ਕਿੰਨਾ ਟਾਈਮ ਹੋ ਗਿਆ, ਉਹਨੇ ਸਾਡੇ ਪਿੰਡ ਕੱਲ੍ਹ ਗੇੜਾ ਮਾਰਿਆ।
ਢਾਈ ਸਾਲ ਹੋ ਗਿਆ ਨਾ।
ਹਾਂ, ਢਾਈ ਸਾਲਾਂ ਬਾਅਦ ਕੱਲ੍ਹ ਗੇੜਾ ਮਾਰਿਆ। ਚਲੋ ਘੱਟੋ ਘੱਟ ਮੈਨੂੰ ਲੱਗਦਾ ਉਹਦੇ ਲਵੇ ਵੀਹ ਚਿੱਠੀਆਂ ਵਾਗੀਆਂ ਹੋਣਗੀਆਂ ਵੀ ਆਹ ਰੋਡ ਬਣਵਾ ਦਿਓ, ਰੋਡ ਬਣਵਾ ਦਿਓ। ਜਦੋਂ ਇੱਥੇ ਬਰਸਾਤ ਮੀਂਹ ਪੈਂਦਾ ਆ, ਦੁਕਾਨਾਂ ਸਾਰੀਆਂ ਤੇ ਸ਼ਟਰ ਸਿੱਟ ਕੇ ਜਾਣਾ ਪੈਂਦਾ।
ਅੱਛਾ, ਫਿਰ ਐਤਕੀ ਤੇਰਾ ਪਿੰਡ ਸਪੋਰਟ ਕਰੂਗਾ ਝਾੜੂ ਦੀ?
ਪਿੰਡ ਅਸੀਂ ਪਹਿਲਾਂ ਵੀ ਦੇਖੋ ਫੁੱਲ ਸਪੋਰਟ ਕਰੀ ਆ, ਅਸੀਂ ਸਿਰਫ ਸੀਐਮ ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਪਾਵਾਂਗੇ ਜ਼ਰੂਰ ਆ, ਪਰ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਦੀ ਕੋਈ ਕਾਰਜਕਾਰੀ ਐਡੀ ਕੋਈ ਖਾਸ ਨਹੀਂ।
ਬੀਬੀ ਮਾਨ ਸਾਹਿਬ ਦਾ ਕਹਿੰਦਾ ਵੀ ਆਹ ਜਿਹੜੇ ਇੱਥੇ ਟੋਲ ਪਲਾਜ਼ੇ ਖਤਮ ਕਰਨਾ ਮੇਰੀ ਪ੍ਰਾਪਤੀ ਆ।
ਉਹਨਾਂ ਦੀ ਪ੍ਰਾਪਤੀ ਵੀਰੇ ਉਹਨਾਂ ਨਾਲ ਹੈ, ਉਹਨਾਂ ਨੂੰ ਆਪਾਂ ਕੋਈ ਕਹਿ ਨਹੀਂ ਸਕਦੇ ਹਨਾ। ਪਰ ਮੈਂ ਕਹਿਣਾ ਜੇ ਤੁਸੀਂ ਟੋਲ ਪਲਾਜ਼ੇ ਖਤਮ ਕਰ ਰਹੇ ਹੋ, ਤੁਹਾਨੂੰ ਰੋਡ ਟੈਕਸ ਦੇ ਰਹੇ ਹਾਂ, ਠੀਕ ਹੈ, ਟੋਲ ਪਲਾਜ਼ੇ ਦਾ ਟੈਕਸ ਤੁਸੀਂ ਨੇ ਖਾਧਾ, ਤਾਂ ਘੱਟੋ ਘੱਟ ਸੜਕਾਂ ਦਾ ਬਣਾ ਦਿਓ।
ਨਹੀਂ ਹੁੰਦੀ।
ਜੇ ਦਸ ਚੋਂ ਨੰਬਰ ਦੇਣੇ ਹੋਣ ਕਿੰਨੇ ਦੇਵੋਗੇ?
ਆਮ ਆਦਮੀ ਪਾਰਟੀ ਨੂੰ ਕਹੋ ਤਾਂ ਆਮ ਆਦਮੀ ਪਾਰਟੀ ਨੂੰ ਅਸੀਂ ਜ਼ਰੂਰ ਨੰਬਰ ਦੇਵਾਂਗੇ, ਪਰ ਸਾਡੇ ਹਲਕੇ ਦੇ ਪ੍ਰਤੀ ਸਾਨੂੰ
ਐਮਐਲਏ ਨੂੰ ਦਿਓ।
ਐਮਐਲਏ ਨੂੰ ਤਾਂ ਅਸੀਂ ਦਸ ਚੋਂ ਪੰਜ ਹੀ ਦੇਵਾਂਗੇ। ਤੇ ਉਹ ਦੋ ਹਜ਼ਾਰ ਤੇਰਾਂ ਤੇਰਾਂ ਚੌਦਾਂ ਜਦੋਂ ਪਾਰਟੀ ਆਈ ਆ ਨਵੀਂ ਨਵੀਂ, ਜਦੋਂ ਦਿੱਲੀ 'ਚ ਸਰਕਾਰ ਬਣੀ ਆ, ਉਹ ਉਦੋਂ ਤੋਂ ਸਪੋਰਟ ਕਰਦੇ ਨੇ। ਪਰ ਉਦੋਂ ਤੋਂ ਸਪੋਰਟ ਨਰਿੰਦਰ ਕੌਰ ਭਰਾਜ ਦੇ ਮੂਹਰੇ ਹੋ ਕੇ ਸਾਰੇ ਪਿੰਡਾਂ 'ਚ ਜਾਣਾ ਨਾਲ ਕਰਨਾ, ਉਹਨਾਂ ਨੂੰ ਹੁਣ ਅੱਜ ਕੋਈ ਪੁੱਛਦਾ ਵੀ ਨਹੀਂ ਹੈਗਾ।
ਕਿਵੇਂ ਦੇਖਦੇ ਹੋ ਮਾਨ ਸਰਕਾਰ ਦੀਆਂ ਪ੍ਰਾਪਤੀਆਂ ਨੂੰ?
ਮਾਨ ਸਰਕਾਰ ਦੀਆਂ ਪ੍ਰਾਪਤੀਆਂ ਤੁਹਾਡੇ ਸਾਹਮਣੇ ਨੇ। ਆਹ ਦੇਖੋ ਜੀ ਨਾਭਾ ਕੱਚੇ ਦੇ ਵਿੱਚ ਕੀ ਪਹਿਲਾਂ ਇਹ ਜੀਰੀ ਲਾਉਂਦੇ ਸੀ, ਜਦੋਂ ਮਾੜਾ ਜਿਹਾ ਪਾਣੀ ਖੜ ਜਾਂਦਾ ਸੀ, ਹੁਣ ਇਹਨਾਂ ਨੂੰ ਇਹ ਰੋਡ ਨਹੀਂ ਦਿਖਦਾ ਜੀ। ਬੜੇ ਬੜੇ ਖੱਡੇ ਪਏ ਨੇ, ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਇਹਦੇ ਕਾਹਦੀਆਂ ਪ੍ਰਾਪਤੀਆਂ ਨੇ ਜੀ?
ਆਹ ਭਰਤਾ ਨਾਲਾ ਸਾਰਾ ਪਾਣੀ ਕੱਲ੍ਹ ਦਾ ਹੈ, ਆਹ ਨਾਲੇ ਵਾਲਾ ਪਾਣੀ ਹੈ ਸੀਵਰੇਜ ਦਾ।
ਹੁਣ ਨਿਕਾਸੀ ਹੈ ਨਹੀਂ ਪਾਣੀ ਦੀ ਇੱਥੇ?
ਜ਼ੀਰੋ।
ਕਾਹਦੀ ਨੁਹਾਰ ਬਦਲਤੀ ਜੀ? ਤੁਸੀਂ ਪਿੰਡਾਂ ਦੇ ਜਾ ਕੇ ਦੇਖੋ ਜੀ, ਨਸ਼ਾ ਹਰ ਇੱਕ ਪਿੰਡ ਦੇ ਵਿੱਚ ਵਿਕ ਰਿਹਾ, ਸਰੇਆਮ ਵਿਕ ਰਿਹਾ ਹੈਗਾ, ਨੌਜਵਾਨ ਮੁੰਡੇ ਮਰ ਰਹੇ ਨੇ। ਇਹ ਕਾਹਦੀ ਨੁਹਾਰ ਬਦਲਤੀ ਜੀ?
ਐਮਐਲਏ ਸਾਹਿਬ ਨਹੀਂ ਕੁਝ ਕਰ ਰਹੇ?
ਐਮਐਲਏ ਦਾ ਨਾਂ ਦੇ ਐਮਐਲਏ ਨੇ, ਕਿਹੜਾ ਕੁਛ ਕਰਦਾ ਯਾਰ, ਇਹਦਾ ਸਾਰੇ ਪੈਸੇ ਲੈ ਕੇ ਭੱਜਣ ਵਾਲੇ ਨੇ।
ਬੀਬੀ ਭਰਾਜ ਦੀ ਐਮਐਲਏ ਸ਼ਿਪ ਕਿਵੇਂ ਰਹੀ ਆ? ਠੀਕ ਨਹੀਂ ਰਹੀ ਜਾਂ ਠੀਕ ਰਹੀ ਆ?
ਨਹੀਂ, ਸਾਨੂੰ ਤਾਂ ਨਹੀਂ ਠੀਕ ਲੱਗੀ, ਕਿਉਂ ਅਸੀਂ ਮੂਹਰੇ ਹੋ ਕੇ ਚੱਲੇ ਸੀਗੇ। ਮੇਰੇ ਪਿਤਾ ਜੀ ਲਾ ਲਓ, ਚਾਚਾ ਜੀ ਲਾ ਲਓ, ਹੋਰ ਲਾ ਲਓ, ਸਾਰੇ ਜਣੇ ਹਨਾ ਪਿੰਡ ਚੋਂ ਕਹਿ ਕੇ ਰਿਸ਼ਤੇਦਾਰਾਂ ਤੋਂ ਵੋਟਾਂ ਪਵਾਈਆਂ, ਆਪ ਵੋਟਾਂ ਪਾਈਆਂ, ਜਾਣੀ ਕਿ ਪੂਰਾ ਜ਼ੋਰ ਲਾਇਆ, ਪੂਰੀ ਫੁੱਲ ਸਪੋਰਟ ਕਰੀ, ਪਰ ਇੱਕ ਵੀ ਨਾ ਕਿਤੇ ਸੁਣਵਾਈ ਹੁੰਦੀ ਹੈ ਨਾ ਕੁਛ ਹੋਰ। ਕਿਸੇ ਕੰਮ ਨੂੰ ਜਾਓ, ਕੰਮ ਨੂੰ ਨਹੀਂ ਕੋਈ ਸੁਣਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਲੈਕਸ਼ਨ ਦਾ ਮਾਹੌਲ ਪੂਰਾ ਭਖਿਆ ਹੋਇਆ। ਅਸੀਂ ਪਹੁੰਚੇ ਹਾਂ ਨਾਭਾ ਕੈਂਚੀਆਂ ਭਵਾਨੀਗੜ੍ਹ ਦੇ ਵਿੱਚ। ਇੱਥੋਂ ਦੇ ਲੋਕ ਸਰਕਾਰਾਂ ਦੀਆਂ ਕਾਰਗੁਜ਼ਾਰੀਆਂ ਨੂੰ ਕਿਸ ਤਰ੍ਹਾਂ ਦੇਖਦੇ ਨੇ, ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਕਿ ਉਹ ਆਪਣੇ ਐਮਐਲਏ ਸਾਹਿਬ ਬਾਰੇ ਕੀ ਸੋਚਦੇ ਨੇ। ਬਾਈ, ਕੀ ਨਾਮ ਆ ਆਪਣਾ?
ਪਵਨ ਕੁਮਾਰੀ।
ਪਵਨ ਜੀ, ਮਾਨ ਸਾਹਿਬ ਦੀ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪ੍ਰਾਪਤੀ ਤਾਂ ਦੇਖੀਏ ਜੇ ਜਿਵੇਂ ਨਵੀਂ ਸਰਕਾਰ ਬਣੀ ਹੈ ਤਾਂ ਨਵੀਂ ਸਰਕਾਰ ਦੇ ਹਿਸਾਬ ਨਾਲ ਜਿਹੜਾ ਕੰਮ ਕਰ ਰਹੇ ਨੇ ਠੀਕ ਕਰ ਰਹੇ ਨੇ, ਪਰ ਜਿਹੜੇ ਕੰਮ ਰੁਕੇ ਹੋਏ ਨੇ ਉਹ ਕੰਮ ਨਹੀਂ ਦੁਬਾਰਾ ਕੋਈ ਵੀ ਉੱਠ ਰਿਹਾ ਹੈਗਾ। ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੈ ਉਹ ਚੀਜ਼ ਨਹੀਂ ਬਣ ਰਹੀ ਹੈਗੀ। ਬਾਕੀ ਤਾਂ ਚਲੋ ਠੀਕ ਹੈ, ਨਵੀਂ ਸਰਕਾਰ ਦੇ ਕਾਰਨ ਚਲੋ ਹੌਲੀ ਹੌਲੀ ਹਿਸਾਬ ਆਉਂਦਾ ਵੀ ਕਿਸ ਤਰ੍ਹਾਂ ਕੰਮ ਕਰਨਾ ਹੈ, ਕਿਵੇਂ ਕੰਮ ਕਰਨਾ ਹੈ ਤੇ ਕਿੱਥੋਂ ਸਟਾਰਟ ਕਰਨਾ। ਹਾਲੇ ਤੱਕ ਇਹਨਾਂ ਨੂੰ ਉਹ ਨਹੀਂ ਪਤਾ ਲੱਗਿਆ ਵੀ ਸਟਾਰਟ ਕਿੱਥੋਂ ਕਰਨਾ ਹੈ।
ਤੁਹਾਨੂੰ ਕੀ ਚਾਹੀਦਾ, ਕੀ ਨਹੀਂ ਮਿਲਿਆ?
ਮਿਲਣ ਨੂੰ ਕੀ ਹੈ, ਦੇਖੋ ਜੀ, ਪਹਿਲਾਂ ਤਾਂ ਨਾਭਾ ਰੋਡ ਦਾ ਹਾਲ ਦੇਖ ਲਓ, ਇਹਨੂੰ ਘੱਟੋ ਘੱਟ ਵੀ ਸਾਨੂੰ ਅੱਠ ਦਸ ਸਾਲ ਹੋ ਗਏ ਦੇਖਦੇ ਨੂੰ, ਇਹੀ ਹਾਲ ਹੈ, ਇਹ ਨਹੀਂ ਹਾਲ ਤੱਕ ਲਲੋ ਹੋਇਆ ਹੈਗਾ। ਹੋਰ ਵੀ ਬਹੁਤ ਕੰਮ ਇਸ ਤਰ੍ਹਾਂ ਦੇ ਪਏ ਨੇ ਜਿਹੜੇ ਪੈਂਡਿੰਗ ਕੰਮ ਨੇ। ਬਾਕੀ ਜਿਹੜੇ ਨਸ਼ੇ ਵਾਲੀ ਗੱਲ ਕਰ ਰਹੇ ਸੀ, ਉਹ ਨਸ਼ੇ ਵਾਲਾ ਕੰਮ ਨਹੀਂ ਹਾਲ ਤੱਕ ਹੋਏਗਾ, ਉਹੀ ਉੱਥੇ ਉੱਥੇ ਦਾ ਉੱਥੇ ਹੀ ਖੜੇ।
ਨਸ਼ਾ ਖਤਮ ਹੋਇਆ ਨਹੀਂ ਪੰਜਾਬ ਚੋਂ?
ਨਹੀਂ ਖਤਮ ਹੋਇਆ ਹਾਲ ਤੱਕ, ਉਹੀ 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 ਤਦਾਰ ਤੇ ਚੱਲ ਰਿਹਾ, ਘੱਟ ਘਟਣ ਦੀ ਬਜਾਏ ਸਗੋਂ ਵਧੀ ਜਾਂਦਾ।
ਇਹ ਸੜਕ ਆ ਜਿਹੜੀ, ਇਹ ਤੁਹਾਡੇ ਐਮਐਲਏ ਸਾਹਿਬ ਬੀਬਾ ਨਰਿੰਦਰ ਕੌਰ ਭਰਾਜ ਜੀ ਕੀ ਕਹਿੰਦੇ ਨੇ ਇਹਦੇ ਬਾਰੇ?
ਉਹ ਤਾਂ ਆਉਂਦੇ ਨੇ, ਆ ਕੇ ਦੇਖ ਕੇ ਵਗ ਜਾਂਦੇ ਨੇ। ਵਿੱਚ ਪਹਿਲਾਂ ਜੀਰੀ ਲਾ ਗਏ ਸੀ, ਫਿਰ ਕਣਕ ਵੀ ਵੱਢ ਕੇ ਵਗ ਗਏ, ਜੀਰੀ ਵੱਢ ਕੇ ਵਗ ਗਏ, ਹਾਲ ਤੱਕ ਇਹਦਾ ਕੋਈ ਇਹੀ ਹਾਲ। ਉਹਦੇ ਤਾਂ ਠੇਕੇਦਾਰ ਆ ਕੇ ਕਹਿੰਦਾ ਵੀ ਜਿੰਨਾ ਚਿਰ ਇਹਦਾ ਪਾਣੀ ਦਾ ਹੱਲ ਨਹੀਂ ਹੁੰਦਾ, ਉਹਨਾਂ ਟਾਈਮ ਅਸੀਂ ਮੈਂ ਸੜਕ ਨਹੀਂ ਬਣਾਉਂਦਾ ਹੈਗਾ।
ਪਾਣੀ ਦਾ ਮਤਲਬ?
ਇੱਥੇ ਪਾਣੀ ਦਾ ਤਾਂ ਹਾਲੇ ਕੋਈ ਨਿਕਾਸ ਨਹੀਂ ਹੈਗਾ ਨਾ ਵੀ ਇਹ ਪਾਣੀ ਲੰਘਣਾ ਕਿੱਥੋਂ ਦੀ ਹੈ।
ਅੱਛਾ।
ਪਾਣੀ ਦੇ ਨਿਕਾਸ ਨਾ ਹੋਣ ਕਰਕੇ ਠੇਕੇਦਾਰ ਜਵਾਬ ਦੇ ਗਿਆ, ਮੈਂ ਕੋਈ ਸੜਕ ਨਹੀਂ ਬਣਾਉਂਦਾ ਵੀ ਜਿੰਨਾ ਚਿਰ ਪਾਣੀ ਦਾ ਹੱਲ ਨਹੀਂ ਹੁੰਦਾ ਹੈਗਾ।
ਕਿੰਨੀ ਕੁ ਦਿੱਕਤ ਆਉਂਦੀ ਹੈ ਇਸ ਸੜਕ ਦੇ ਨਾ ਹੋਣ ਕਰਕੇ?
ਬਹੁਤ ਦਿੱਕਤ ਹੈ ਜੀ, ਗਾਹਕ ਹੀ ਨਹੀਂ ਹੈਗਾ, ਸਵੇਰ ਦੇ ਵਿਹਲੇ ਬੈਠੇ ਹਾਂ ਇੱਥੇ, ਜਿੰਨੀ ਜਿੰਨੀ ਮਾਰਕੀਟ ਸਾਰੀ ਖਤਮ ਹੋ ਗਈ ਮਾਰਕੀਟ।
ਇਹ ਇਕੱਲੀ ਸੜਕ ਕਰਕੇ?
ਇਹ ਸੜਕ ਕਰਕੇ।
ਅੱਗੇ ਉਮੀਦ ਆ ਵੀ ਬਣਾਉਣਗੇ?
ਉਮੀਦ ਤਾਂ ਕਹੀ ਜਾਂਦੇ ਨੇ ਸਾਨੂੰ, ਅਸੀਂ ਤਾਂ ਉਮੀਦ ਦੇ ਸਾਰੇ ਬੈਠੇ ਵੀ ਇਹ ਬਣਾਉਣਗੇ ਬਣਾਉਣਗੇ, ਪਰ ਉਮੀਦ ਹਾਲੇ ਤੱਕ ਉਮੀਦ ਦੇ ਸਾਰੇ ਬੈਠੇ ਨੇ ਤਾਂ।
ਹੁਣ ਮੀਤ ਹੇਰ ਦਾ ਸਪੋਰਟ ਕਰੂਗੀ ਮਾਰਕੀਟ?
ਮੀਤ ਹੇਰ ਨੂੰ ਦੇਖੋ ਸਪੋਰਟ ਤਾਂ ਕਰ ਰਹੇ ਆ, ਪਰ ਐ ਵੀ ਜੇ ਸਹੀ ਢੰਗ ਨਾਲ ਹਜੇ ਸਾਡਾ ਕੰਮ ਹੋਊਗਾ ਤਾਂ ਸਪੋਰਟ ਹੋਊਗੀ, ਨਹੀਂ ਇਸ ਵਾਰ ਮੈਨੂੰ ਨਹੀਂ ਲੱਗਦਾ ਵੀ ਚਾਂਸ ਇਹਨਾਂ ਦੇ ਹੋ ਜਾਣਗੇ।
ਬਾਈ ਜੀ, ਮਾਨ ਸਰਕਾਰ ਦੀਆਂ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਕੰਮਾਂ ਨੂੰ ਤਾਂ ਇਸ ਤਰ੍ਹਾਂ ਹੀ ਦੇਖੋ, ਕੰਮ ਵਿੱਚ ਹੋ ਵੀ ਵਧੀਆ ਰਹੇ ਨੇ, ਕੋਈ ਐ ਨਹੀਂ ਹੈਗਾ ਵੀ ਨਹੀਂ ਹੋਏ ਹੈਗੇ, ਪਰ ਐ ਵੀ ਜਿਹੜੇ ਕੰਮ ਹੁਣ ਸਾਡੇ ਉਰੇ ਸੜਕ ਦਾ ਕੰਮ ਹੈ ਇਹ, ਇਹਨੂੰ ਘੱਟੋ ਘੱਟ ਵੀ ਮੈਨੂੰ ਲੱਗਦਾ ਤਿੰਨ ਕੁ ਸਾਲ ਤਾਂ ਹੋ ਗਏ ਹੋਣਗੇ, ਜ਼ਿਆਦਾ ਹੋ ਗਏ ਹੋਣਗੇ ਤਿੰਨ ਸਾਲ ਤੋਂ ਵੀ।
ਵੀ ਯਾਨੀ ਕਿ ਐਂ ਦੇਖ ਲਓ ਤੁਸੀਂ, ਸਾਡੀਆਂ ਅਲਮਾਰੀਆਂ ਦੇ ਵਿੱਚ ਰੋਜ਼ ਕੱਪੜਾ ਮਾਰਦੇ ਹਾਂ ਅਸੀਂ, ਸਾਡੇ ਉਹਨਾਂ ਉਹਨਾਂ ਹੀ ਰੇਤਾ ਫੇਰ ਹੋ ਜਾਂਦਾ ਸ਼ਾਮ ਤੱਕ।
ਕਿੰਨਾ ਕੁ ਨੁਕਸਾਨ ਹੋ ਰਿਹਾ ਇਸ ਸੜਕ ਦੇ ਨਾ ਬਣਨ ਨਾਲ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੈ ਜੀ। ਜਿਹੜੀ ਹੁਣ ਸਾਡੀ ਦਿਹਾੜੀ ਬਣਨੀ ਚਾਹੀਦੀ, ਦਿਹਾੜੀ ਵੀ ਨਹੀਂ ਬਣਦੀ ਹੈਗੀ, ਠੀਕ ਹੈ ਨਾ? ਗਾਹਕ ਹੈ, ਗਾਹਕ ਸਾ- ਖੜਦਾ ਨਹੀਂ ਹੈਗਾ ਉਰੇ। ਰੇਤਾ ਦੇਖ ਕੇ ਅਗਲਾ ਕਹਿੰਦਾ ਜੀ ਗਾਹਾਂ ਲੰਘ ਜਾਓ। ਹੁਣ ਤਾਂ ਰੇਤਾ ਉੱਡ ਰਿਹਾ, ਨਹੀਂ ਮੀਂਹ ਪਿਆ ਹੁੰਦਾ ਇੱਥੇ ਗਾਰਾ ਬਣ ਜਾਂਦਾ, ਤਾਂ ਨਹੀਂ ਕੋਈ ਖੜਦਾ ਹੈਗਾ।
ਕਦੇ ਬੀਬਾ ਭਰਾਜ ਨੂੰ ਮੰਗ ਪੱਤਰ ਦਿੱਤਾ?
ਮੰਗ ਪੱਤਰ ਤਾਂ ਬਹੁਤ ਵਾਰੀ ਦਿੱਤੇ ਹੋਏ ਨੇ ਜੀ, ਪਰ ਆਉਂਦੇ ਨੇ ਇੱਥੇ ਗੇੜਾ ਮਾਰ ਕੇ ਮੁੜ ਜਾਂਦੇ ਨੇ, ਹਾਂ ਜੀ ਅੱਜ ਕਰਾਉਣੇ ਆ, ਕੱਲ੍ਹ ਨੂੰ ਕਰਾਉਣੇ ਆ। ਇੱਕ ਸਭ ਤੋਂ ਵੱਡੀ ਗੱਲ ਸਾਡੀ ਇਹ ਹੈ, ਸਾਡੇ ਇਸ ਮੁਹੱਲੇ ਦੇ ਵਿੱਚ ਪਾਣੀ ਨਹੀਂ ਆਉਂਦਾ ਹੈਗਾ, ਕਿਉਂਕਿ ਟੂਟੀਆਂ ਦਾ ਪਾਣੀ ਹੈ ਜਿਹੜਾ, ਉਹ ਕਹਿੰਦੇ ਨਹੀਂ ਇੱਥੇ ਸੜਕ ਤੇ ਪਾਣੀ ਖੜਦਾ, ਇਹਦੇ ਕਰਕੇ ਪਾਣੀ ਨਹੀਂ ਦੇ- ਛੱਡ ਰਹੇ ਹੈਗੇ ਇੱਧਰ।
ਅੱਛਾ, ਸਰਕਾਰੀ ਟੂਟੀ ਆਉਂਦੀ ਨਹੀਂ ਇੱਥੇ?
ਸਰਕਾਰੀ ਨਹੀਂ ਆਉਂਦੀ ਹੈਗੀ ਜੀ, ਘੱਟੋ ਘੱਟ ਮਹੀਨਾ ਹੋ ਗਿਆ ਜੀ ਪਾਣੀ ਨਹੀਂ ਆਇਆ ਹੈਗਾ ਇੱਧਰ।
ਫਿਰ ਉਹਦਾ ਹੱਲ ਕੀ ਕਰਦੇ ਹੋ?
ਹੱਲ ਕੀ ਕਰਨਾ ਜੀ, ਇੱਥੇ ਕਦੇ ਕਿਸੇ ਦੇ ਘਰੋਂ ਫੜ ਲੈਣੇ, ਕਦੇ ਕਿਤੋਂ ਭਰ ਲਿਆਉਣੇ ਪਾਣੀ।
ਇਹ ਤਾਂ ਬਹੁਤ ਵੱਡੀ ਸਮੱਸਿਆ ਬਣ ਗਈ।
ਬਹੁਤ ਜ਼ਿਆਦਾ ਵੱਡੀ ਸਮੱਸਿਆ ਜੀ ਇਹ ਤਾਂ।
ਫਿਰ ਹੁਣ ਵੋਟਾਂ ਦੇ ਸਮੇਂ ਕੋਈ ਕਰਾਉਂਗੇ ਕਿਸੇ ਨੂੰ ਯਾਦ?
ਵੋਟਾਂ ਦੇ ਸਮੇਂ ਯਾਦ ਤਾਂ ਕਰਾਉਣੇ ਆ ਜੀ, ਪਰ ਐਂ ਵੀ ਹੁਣ ਕੋਈ ਕਰਦਾ ਨਹੀਂ ਹਜੇ ਤਾਂ। ਹੁਣ ਜਦੋਂ ਸਾਡੇ ਕੋਲੇ ਆਉਣਗੇ ਵੋਟਾਂ ਵਾਲੇ, ਫਿਰ ਉਹਨਾਂ ਨੂੰ ਦੱਸਾਂਗੇ ਭਾਈ ਕਰੋ ਸਾਡਾ ਹੀਲਾ ਪਹਿਲਾਂ।
ਸ਼ੁਕਰੀਆ ਜੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਕਿਵੇਂ ਦੇਖਦੇ ਹੋ ਪੰਜਾਬ ਤੇ ਸੈਂਟਰ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਅੱਡੋ ਅੱਡ?
ਪੰਜਾਬ ਦੀ ਸਰਕਾਰ ਦੀ ਗੱਲ ਕਰੀਏ ਜੇ ਆਪਾਂ, ਪਹਿਲਾਂ ਤੁਸੀਂ ਮਾੜਾ ਜਿਹਾ ਕੈਮਰਾ ਇੱਧਰ ਰੋਡ ਕਨੀ ਮਾਰੋ।
ਅੱਛਾ ਜੀ।
ਜਿਹੜਾ ਤਾਂ ਆਪਣਾ ਸੀਐਮ ਹੈ ਭਗਵੰਤ ਸਿੰਘ ਭਗਵੰਤ ਮਾਨ, ਉਹਦਾ ਹੈਗਾ ਬੰਦਾ ਠੀਕ ਆ।
ਅੱਛਾ।
ਜਿਹੜੇ ਉਹਦੇ ਲੀਡਰ ਨੇ, ਜਿਵੇਂ ਨਰਿੰਦਰ ਕੌਰ ਭਰਾਜ ਹੋ ਗਈ ਜਾਂ ਹੋਰ ਹੋ ਗਿਆ, ਉਹਨੇ ਸਾਡੇ ਪਿੰਡ 'ਚ ਜਿੰਨੇ ਐਮ ਐਲ ਏ ਦੇ ਵੋਟਾਂ ਪਈਆਂ ਨੂੰ ਕਿੰਨਾ ਟਾਈਮ ਹੋ ਗਿਆ, ਉਹਨੇ ਸਾਡੇ ਪਿੰਡ ਕੱਲ੍ਹ ਗੇੜਾ ਮਾਰਿਆ।
ਢਾਈ ਸਾਲ ਹੋ ਗਿਆ ਨਾ?
ਹਾਂ, ਢਾਈ ਸਾਲਾਂ ਬਾਅਦ ਕੱਲ੍ਹ ਗੇੜਾ ਮਾਰਿਆ।
ਕਿਹੜਾ ਪਿੰਡ ਆਪਣਾ?
ਉਹ ਵੀ ਐਮਪੀ ਦੀਆਂ ਵੋਟਾਂ ਮੰਗਣ ਵਾਸਤੇ। ਮੇਰਾ ਪਿੰਡ ਬਾਨਵਾ ਜੀ, ਭਵਾਨੀਗੜ੍ਹ 'ਚ ਹੀ ਪੈਂਦਾ।
ਬਾਨਵਾ? ਅੱਛਾ।
ਤੇ ਤੁਸੀਂ ਬਾਕੀ ਤੁਹਾਡੇ ਸਾਹਮਣੇ ਹੀ ਆ, ਆਹ ਰੋਡ ਦਾ ਹਾਲ ਦੇਖ ਲਓ। ਘੱਟੋ ਘੱਟ ਮੈਨੂੰ ਲੱਗਦਾ ਉਹਦੇ ਲਵੇ ਵੀਹ ਚਿੱਠੀਆਂ ਵਾਗੀਆਂ ਹੋਣਗੀਆਂ ਵੀ ਆਹ ਰੋਡ ਬਣਵਾ ਦਿਓ, ਰੋਡ ਬਣਵਾ ਦਿਓ। ਜਦੋਂ ਇੱਥੇ ਬਰਸਾਤ ਮੀਂਹ ਪੈਂਦਾ, ਆ ਦੁਕਾਨਾਂ ਸਾਰੀਆਂ ਤੇ ਸ਼ਟਰ ਸਿੱਟ ਕੇ ਜਾਣਾ ਪੈਂਦਾ।
ਅੱਛਾ।
ਹਾਂ, ਸਾਰੀ ਸਾਰੀ ਮਾਰਕੀਟ ਬੰਦ ਹੋ ਜਾਂਦੀ ਹੈ, ਟੋਇਆਂ 'ਚ ਪਾਣੀ ਖੜ ਜਾਂਦਾ, ਉਰੇ ਟਰੱਕ ਪਲਟ ਗਿਆ, ਬੱਸ ਪਲਟ ਗਈ, ਗੱਡੀਆਂ ਪਲਟਦੀਆਂ ਨੇਗੀਆਂ, ਲੋਕ ਖੱਜਲ ਖਵਾਰ ਹੁੰਦੇ ਨੇ। ਇੰਨਾ ਕੁ ਕੰਮ ਨਹੀਂ ਕਰ ਸਕਦੇ ਇੱਥੋਂ ਦਾ? ਮੈਨੂੰ ਲੱਗਦਾ ਚਾਰ ਪੰਜ ਕਿਲੋਮੀਟਰ ਪਿੰਡ ਹੋਊਗਾ ਨਰਿੰਦਰ ਕੌਰ ਭਰਾਜ ਦਾ, ਵੀ ਆਹ ਮੋੜ ਤੇ ਆ ਕੇ ਇੰਨਾ ਕੁ ਤਾਂ ਦੇਖ ਹੀ ਸਕਦੇ ਨੇ ਵੀ ਆਪਾਂ ਇੰਨਾ ਕੁ ਰੋਡ ਦਾ ਲੋਟ ਕਰਵਾ ਦਈਏ, ਹਨਾ। ਹੋਰ ਕੰਮ ਨੇਗੇ, ਹੋਰ ਬਹੁਤ ਕੰਮ ਨੇ ਇਹੋ ਜਿਹੇ ਜਿਹੜੇ ਵੀ ਵਿੱਚ ਹੀ ਪਏ ਨੇ, ਹੋ ਹੀ ਨਹੀਂ ਰਹੇ ਹੈਗੇ।
ਨਹੀਂ, ਇਹ ਰੋਡ ਦੀ ਹਾਲਤ ਹੁਣ ਤਾਂ ਲੱਗਦੀ ਨਹੀਂ ਵੀ ਪਲਟਣ ਵਾਲੀ ਹੈਗੀ ਆ ਉਹਨੇ।
ਨਹੀਂ, ਹੁਣੇ ਨਹੀਂ ਲੱਗਦੀ, ਹੁਣ ਗਟਕਾ ਪਏ ਨੂੰ ਹਾਲੇ ਵੀਹ ਦਿਨ ਹੋਏ ਨੇ।
ਅੱਛਾ, ਗਟਕਾ ਪੈ ਗਿਆ।
ਹਾਂ, ਗਟਕਾ ਪਿਆ ਹੁਣ ਵੀਹ ਦਿਨ ਹੋਏ ਨੇ, ਹੁਣ ਇਹਦੇ ਐ ਨਹੀਂ ਪਤਾ ਵੀ ਲੁੱਕ ਕਿੰਨੇ ਕੁ ਟਾਈਮ 'ਚ ਪਊਗੀ ਹਾਲੇ।
ਅੱਛਾ।
ਗਟਕਾ ਯਾਨੀ ਕਿ ਢਾਈ ਸਾਲਾਂ 'ਚ ਗਟਕਾ ਗਟਕਾ ਪਿਆ ਹੈਗਾ, ਮੈਨੂੰ ਲੱਗਦਾ ਵੀ ਅਗਲੇ ਢਾਈ ਸਾਲਾਂ 'ਚ ਹੋ ਸਕਦਾ ਵੀ ਲੁੱਕ ਪੈ ਜੇ ਇਹਦੇ ਤੇ, ਵੀ ਪੰਜ ਸਾਲ ਤਾਂ ਲੱਗ ਹੀ ਜਾਂਦੇ ਨੇ ਕਰੋੜ ਬਣਨ ਨੂੰ।
ਫਿਰ ਐਤਕੀ ਤੇਰਾ ਪਿੰਡ ਸਪੋਰਟ ਕਰੂਗਾ ਝਾੜੂ ਦੀ?
ਪਿੰਡ ਅਸੀਂ ਪਹਿਲਾਂ ਵੀ ਦੇਖੋ ਫੁੱਲ ਸਪੋਰਟ ਕਰੀ ਆ, ਅਸੀਂ ਸਿਰਫ ਸੀਐਮ ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਪਾਵਾਂਗੇ ਜ਼ਰੂਰ ਆ, ਪਰ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਦੀ ਕੋਈ ਕਾਰਜਕਾਰੀ ਐਡੀ ਕੋਈ ਖਾਸ ਨਹੀਂ।
ਬੀਬੀ ਭਰਾਜ ਦੀ ਐਮਐਲਏਸ਼ਿਪ ਕਿਵੇਂ ਰਹੀ ਆ? ਠੀਕ ਨਹੀਂ ਰਹੀ ਜਾਂ ਠੀਕ ਰਹੀ ਆ?
ਨਹੀਂ, ਸਾਨੂੰ ਤਾਂ ਨਹੀਂ ਠੀਕ ਲੱਗੀ, ਕਿਉਂ ਅਸੀਂ ਮੂਹਰੇ ਹੋ ਕੇ ਚੱਲੇ ਸੀਗੇ, ਮੇਰੇ ਪਿਤਾ ਜੀ ਲਾ ਲਓ, ਚਾਚਾ ਜੀ ਲਾ ਲਓ, ਹੋਰ ਲਾ ਲਓ, ਸਾਰੇ ਜਣੇ ਹਨਾ ਪਿੰਡ ਚੋਂ ਕਹਿ ਕੇ ਰਿਸ਼ਤੇਦਾਰਾਂ ਤੋਂ ਵੋਟਾਂ ਪਵਾਈਆਂ, ਆਪ ਵੋਟਾਂ ਪਾਈਆਂ, ਜਾਣੀ ਕਿ ਪੂਰਾ ਜ਼ੋਰ ਲਾਇਆ, ਪੂਰੀ ਫੁੱਲ ਸਪੋਰਟ ਕਰੀ, ਪਰ ਇੱਕ ਵੀ ਨਾ ਕਿਤੇ ਸੁਣਵਾਈ ਹੁੰਦੀ ਹੈ ਨਾ ਕੁਛ ਹੋਰ। ਕਿਸੇ ਕੰਮ ਨੂੰ ਜਾਓ, ਕੰਮ ਨੂੰ ਨਹੀਂ ਕੋਈ ਸੁਣਦਾ ਹੈਗਾ।
ਜੇ ਰੋਡ ਨੂੰ ਛੱਡ ਦਈਏ, ਰੋਡ ਤੋਂ ਬਿਨਾ ਹੋਰ ਤੁਹਾਨੂੰ ਅਹ, ਨਰਿੰਦਰ ਕੌਰ ਭਰਾਜ ਤੋਂ ਕੀ ਸਮੱਸਿਆ?
ਨਹੀਂ, ਸਾਨੂੰ ਤਾਂ ਹੋਰ ਕੀ ਸਮੱਸਿਆ ਜੀ, ਹੋਰ ਤਾਂ ਕੋਈ ਸਮੱਸਿਆ ਨਹੀਂ ਹੈਗੀ ਸਾਨੂੰ।
ਨਹੀਂ, ਤੁਸੀਂ ਕਹਿੰਦੇ ਹੋ ਵੀ ਹੋਰ ਵੀ ਕੰਮ ਨਹੀਂ ਹੁੰਦੇ?
ਤਾਂ ਕੰਮ ਆਹੀ ਨੇ ਬਸ, ਨਿੱਕੇ ਮੋਟੇ ਜੋ ਵੀ ਕੰਮ ਨੇ। ਕੋਈ ਹੋਰ ਕੋਈ ਗੱਲਬਾਤ ਹੁੰਦੀ ਆ, ਕੋਈ ਪਿੰਡ ਦਾ ਮਸਲਾ ਹੁੰਦਾ, ਕੋਈ ਪਿੰਡ ਦੇ ਮਸਲੇ ਤੇ ਨਹੀਂ ਕੋਈ ਸੁਣਵਾਈ ਹੁੰਦੀ। ਇਹ ਚੀਜ਼ਾਂ ਹੁੰਦੀਆਂ ਨੇ, ਹੋਰ ਕੀ ਹੁੰਦਾ ਆਪਣੇ, ਹੋਰ ਤਾਂ ਕੀ ਕਰਵਾਉਣਾ ਜੀ।
ਜਿਹੜੇ ਆਮ ਵਰਕਰ ਨਾਲ ਚੱਲੇ ਸੀਗੇ?
ਜਿਵੇਂ ਹੁਣ ਅਸੀਂ ਟਰੱਕ ਯੂਨੀਅਨ, ਸਾਡੇ ਟਰਾਂਸਪੋਰਟ ਦਾ ਕੰਮ ਆ, ਅਸੀਂ ਟਰੱਕ ਨੇ ਸਾਡੇ ਕੋਲ ਹਨਾ, ਕਿ ਸਾਡੇ ਨਾਲ ਵਾਅਦਾ ਕੀਤਾ ਗਿਆ ਸੀਗਾ ਵੀ ਟਰੱਕ ਯੂਨੀਅਨ ਦੇ ਵਿੱਚ ਵੋਟਾਂ ਪੈਣਗੀਆਂ, ਠੀਕ ਆ। ਹੁਣ ਫੇਰ ਉਹੀ ਹਾਲ ਆ, ਉਵੇਂ ਆਪਦੇ ਆਪੇ ਪ੍ਰਧਾਨ ਲਾਏ ਜਾਂਦੇ ਨੇ, ਆਪਦੇ ਆਪ ਹੀ ਸਾਰਾ ਕੁਝ ਹੋ ਰਿਹਾ, ਉਹੀ ਕੁਝ ਸਾਰਾ ਕੁਝ ਸੇਮ ਹੀ ਚੱਲ ਰਿਹਾ। ਕੋਈ ਐਵੇਂ ਕੋਈ ਜਿਵੇਂ ਸੀਗਾ ਵੀ ਕੋਈ ਆਪਾਂ ਨੂੰ ਚੇਂਜ ਦੇਖਣ ਨੂੰ ਮਿਲੂਗਾ ਪਹਿਲਾਂ ਵਾਲੀਆਂ ਸਰਕਾਰਾਂ ਤੇ ਹੁਣ ਵਾਲੀ ਸਰਕਾਰਾਂ 'ਚ, ਆਪਾਂ ਤਾਂ ਬਦਲਾਅ ਨੂੰ ਦੇਖ ਕੇ ਕਰਿਆ ਸੀ ਨਾ ਵੀ ਸਾਰਾ ਕੁਝ ਬਦਲਾਅ ਹੀ ਹੋ ਜਾਊਗਾ, ਵੀ ਹੋ ਤਾਂ ਕੁਝ ਵੀ ਨਹੀਂ ਰਿਹਾ, ਚੱਲਦਾ ਸਾਰਾ ਕੁਝ ਉਵੇਂ ਹੀ ਰਿਹਾ।
ਜੇ ਹਾਂ, ਜਿਹੜੇ ਪੁਰਾਣੇ ਟਕਸਾਲੀ ਵਰਕਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਪੁੱਛ ਪੜਤਾਲ ਹੈਗੀ ਆ ਪਾਰਟੀ 'ਚ?
ਨਹੀਂ ਜੀ, ਮੇਰੇ ਚਾਚਾ ਜੀ ਨੇ ਗੁਰਮੀਤ ਸਿੰਘ ਪਿੰਡ ਪੰਨਵਾ ਤੋਂ, ਤੇ ਉਹਨਾਂ ਦੇ ਸਾਥੀ ਸੀਗੇ ਚਾਰ ਪੰਜ ਜਣੇ ਹੋਰ ਸੀਗੇ ਹਨਾ, ਤੇ ਉਹ ਦੋ ਹਜ਼ਾਰ ਤੇਰਾਂ ਤੇਰਾਂ ਚੌਦਾਂ ਜਦੋਂ ਪਾਰਟੀ ਆਈ ਆ ਨਵੀਂ ਨਵੀਂ, ਜਦੋਂ ਦਿੱਲੀ 'ਚ ਸਰਕਾਰ ਬਣੀ ਆ, ਉਹ ਉਦੋਂ ਤੋਂ ਸਪੋਰਟ ਕਰਦੇ ਨੇ। ਪਰ ਉਦੋਂ ਤੋਂ ਸਪੋਰਟ ਨਰਿੰਦਰ ਕੌਰ ਭਰਾਜ ਦੇ ਮੂਹਰੇ ਹੋ ਕੇ ਸਾਰੇ ਪਿੰਡਾਂ 'ਚ ਜਾਣਾ, ਨਾਲ ਕਰਨਾ, ਉਹਨਾਂ ਨੂੰ ਹੁਣ ਅੱਜ ਕੋਈ ਪੁੱਛਦਾ ਵੀ ਨਹੀਂ ਹੈਗਾ। ਉਹ ਉਹ ਹੁਣ ਆਪਦਾ ਘਰੇ ਬੈਠੇ ਨੇਗੇ। ਕੱਲ੍ਹ ਵੀ ਆਏ ਸੀਗੇ ਨਰਿੰਦਰ ਕੌਰ ਭਰਾਜ, ਉਹਨਾਂ ਨੂੰ ਵੀ ਅਸੀਂ ਨੇ ਉੱਥੇ ਪਿੰਡ ਸਵਾਲ ਕੀਤੇ ਸੀਗੇ ਚਾਚਾ ਜੀ ਹੋਣੀਆਂ ਨੇ ਵੀ ਸਾਡੀ ਤਾਂ ਕੋਈ ਸੁਣਵਾਈ ਤਾਂ ਕੋਈ ਹੁੰਦੀ ਨਹੀਂ ਹੈਗੀ, ਵੀ ਤੁਹਾਡੇ ਕੋਲੇ ਆਉਣੇ ਆ, ਕੋਈ ਫੋਨ ਨਹੀਂ ਚੱਕਦਾ, ਕੁਛ ਹੋਰ ਨਹੀਂ ਕਰਦਾ, ਕੋਈ ਕੰਮ ਹੁੰਦਾ ਪਿੰਡ ਦੇ ਸੰਬੰਧੀ ਉਹ ਨਹੀਂ ਕੋਈ ਹੁੰਦਾ ਹੈਗਾ।
ਫਿਰ ਨਰਿੰਦਰ ਕੌਰ ਦੇ ਦਫ਼ਤਰ 'ਚ ਸੁਣਵਾਈ ਕਿਹਨਾਂ ਦੀ ਹੁੰਦੀ ਆ?
ਸੁਣਵਾਈ ਤਾਂ ਹੁਣ ਜਦੋਂ ਆਪਾਂ ਜਾਣੀ ਹਟ ਗਏ ਜੀ, ਆਪਾਂ ਨੂੰ ਫਿਰ ਉਹਦੇ ਤੋਂ ਆਪਾਂ ਨੂੰ ਕੋਈ ਮਕਸਦ ਹੀ ਨਹੀਂ ਹੈਗਾ ਵੀ ਆਪਣਾ ਕਿਹਦੀ ਹੁੰਦੀ ਹੈ ਕਿਹਦੀ ਨਹੀਂ ਹੁੰਦੀ।
ਜੇ ਦਸ ਚੋਂ ਨੰਬਰ ਦੇਣੇ ਹੋਣ, ਕਿੰਨੇ ਦੇਵੋਗੇ?
ਆਮ ਆਦਮੀ ਪਾਰਟੀ ਨੂੰ ਕਹੋ ਤਾਂ ਆਮ ਆਦਮੀ ਪਾਰਟੀ ਨੂੰ ਅਸੀਂ ਜ਼ਰੂਰ ਨੰਬਰ ਦੇਵਾਂਗੇ, ਪਰ ਸਾਡੇ ਹਲਕੇ ਦੇ ਪ੍ਰਤੀ ਸਾਨੂੰ
ਐਮਐਲਏ ਨੂੰ ਐਮਐਲਏ ਨੂੰ ਦਿਓ।
ਐਮਐਲਏ ਨੂੰ ਤਾਂ ਅਸੀਂ ਦਸ ਚੋਂ ਪੰਜ ਹੀ ਦੇਵਾਂਗੇ ਵੀ ਚਲੋ ਚੱਲ ਰਿਹਾ ਜੋ ਕਾਰਜਕਾਲ ਠੀਕ ਹੈ ਹਨਾ, ਰਿਸਪੈਕਟਡ ਨੇ, ਚਲੋ ਦਸ ਚੋਂ ਪੰਜ ਤਾਂ ਬਣਦੀ ਨੇ।
ਅੱਛਾ,
ਹਾਂਜੀ,
ਤੇ ਹੁਣ ਆਪਾਂ ਥੋੜਾ ਜਿਹਾ ਉੱਪਰ ਚੱਲੀਏ।
ਪਰਵਾਹ ਚੱਲਦੇ ਆ ਜੀ।
ਹੈਂ, ਮੋਦੀ ਸਾਹਿਬ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਹਾਂ, ਮੋਦੀ ਸਾਹਿਬ ਦੀ ਸਰਕਾਰ ਨੂੰ ਵੀ ਵਧੀਆ ਜੀ, ਮੋਦੀ ਸਾਹਿਬ ਦੀ ਸਰਕਾਰ ਵੀ ਵਧੀਆ ਚੱਲ ਰਹੀ ਹੈ ਜੀ।
ਅੱਛਾ,
ਸਾਨੂੰ ਸਾਨੂੰ ਤਾਂ ਵਧੀਆ ਲੱਗ ਰਹੀ ਹੈਗੀ।
ਪਿੰਡਾਂ 'ਚ ਕਿਸਾਨ ਵਿਰੋਧ ਕਰੀ ਜਾਂਦੇ ਨੇ, ਵੜਨ ਨਹੀਂ ਦਿੰਦੇ।
ਨਹੀਂ ਚਲੋ ਉਹਨਾਂ ਦੀ ਵਿਰੋਧਤਾ ਵੀ ਕਿਤੇ ਨਾ ਕਿਤੇ ਸਹੀ ਹੈ ਵੀ ਪੰਜੇ ਉਂਗਲਾਂ ਬਰਾਬਰ ਵੀ ਨਹੀਂ ਹੁੰਦੀਆਂ ਨਾ। ਉਹ ਵੀ ਜਿਹੜੇ ਮੁੱਦੇ ਸੀਗੇ, ਜਿਹੜੇ ਗਲਤ ਡਿਸੀਜਨ ਨੇ ਉਹਨਾਂ ਦੇ ਗਲਤ ਵੀ ਨੇ, ਚਲੋ ਕੁਝ ਸਹੀ ਵੀ ਆ ਸਰਕਾਰਾਂ ਹਨਾ, ਦੇਸ਼ ਡਿਵੈਲਪ ਵੀ ਹੋ ਰਿਹਾ ਹੈਗਾ, ਉਹ ਵੀ ਠੀਕ ਹੈ, ਪਰ ਕਿਸਾਨਾਂ ਪ੍ਰਤੀ ਜ਼ਰੂਰ ਸਾਰਿਆਂ ਦੇ ਹਨਾ ਵੀ ਰੋਸ ਹੈਗਾ।
ਉਹ ਤਾਂ ਹੈਗੀ ਉਹ ਆ ਗੱਲ, ਉਹ ਤਾਂ ਹੁਣ ਸਾਰੇ ਪੰਜਾਬ ਨੂੰ ਇਹ ਰੋਸ ਆ ਵੀ ਹਨਾ ਵੀ ਇਹ ਜਿਹੜੇ ਚਲੋ ਕਾਨੂੰਨ ਉਹਨਾਂ ਨੇ ਰੱਦ ਵੀ ਕਰਤੇ, ਪਰ ਫਿਰ ਵੀ ਆ ਹੁਣ ਦੁਬਾਰਾ ਫੇਰ ਬਾਰਡਰਾਂ ਦੇ ਉੱਪਰ ਤਾਰਾਂ ਲਾ ਦੇਣੀ ਆ ਜਾਂ ਕੁਝ ਹੋਰ ਕਰ ਦੇਣਾ, ਇਹ ਸਿਸਟਮ ਵਧੀਆ ਨਹੀਂ ਹੈਗਾ।
ਜਦੋਂ ਮਨਮੋਹਨ ਸਿੰਘ ਦੀ ਸਰਕਾਰ ਦੀ, ਮੋਦੀ ਸਾਹਿਬ ਕਹਿੰਦੇ ਹੁੰਦੇ ਤੇ ਕਹਿੰਦੇ बताना तो पड़ेगा कि रुपया क्यों गिर रहा है, अब नहीं बताना पड़ेगा कि रुपया क्यों गिर रहा है।
बताना पड़ेगा, अब भी बताना पड़ेगा। चेंज तो चाहिए सरकार में, ऊपर भी चेंज चाहिए, सेंटर में भी बदलनी चाहिए सरकार।
ਸ਼ੁਕਰੀਆ ਜੀ।
ओके जी।
ਕਿਵੇਂ ਦੇਖਦੇ ਹੋ ਮਾਨ ਸਰਕਾਰ ਦੀਆਂ ਪ੍ਰਾਪਤੀਆਂ ਨੂੰ?
ਮਾਨ ਸਰਕਾਰ ਦੀਆਂ ਪ੍ਰਾਪਤੀਆਂ ਤੁਹਾਡੇ ਸਾਹਮਣੇ ਨੇ। ਆਹ ਦੇਖੋ ਜੀ, ਨਾਭਾ ਕੈਂਚੇ ਦੇ ਵਿੱਚ ਕੀ ਪਹਿਲਾਂ ਇਹ ਜੀਰੀ ਲਾਉਂਦੇ ਸੀ, ਜਦੋਂ ਮਾੜਾ ਜਿਹਾ ਪਾਣੀ ਖੜ ਜਾਂਦਾ ਸੀ, ਹੁਣ ਇਹਨਾਂ ਨੂੰ ਇਹ ਰੋਡ ਨਹੀਂ ਦਿਖਦਾ ਜੀ। ਬੜੇ ਬੜੇ ਖੱਡੇ ਪਏ ਨੇ, ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਇਹਦੇ ਕਾਹਦੀਆਂ ਪ੍ਰਾਪਤੀਆਂ ਨੇ ਜੀ?
ਨਹੀਂ, ਉਹ ਤਾਂ ਕਹਿੰਦੇ ਵੀ ਅਸੀਂ ਅਹ, ਨੁਹਾਰ ਬਦਲ ਦਾਂਗੇ ਪੰਜਾਬ ਦੀ, ਪਹਿਲਾਂ ਅੱਧੀ ਤਾਂ ਬਦਲਤੀ ਕਹਿੰਦੇ।
ਕਾਹਦੀ ਨੁਹਾਰ ਬਦਲਤੀ ਜੀ? ਤੁਸੀਂ ਪਿੰਡਾਂ ਦੇ ਜਾ ਕੇ ਦੇਖੋ ਜੀ, ਨਸ਼ਾ ਹਰ ਇੱਕ ਪਿੰਡ ਦੇ ਵਿੱਚ ਵਿਕ ਰਿਹਾ, ਸਰੇਆਮ ਵਿਕ ਰਿਹਾ ਹੈਗਾ, ਨੌਜਵਾਨ ਮੁੰਡੇ ਮਰ ਰਹੇ ਨੇ। ਇਹ ਕਾਹਦੀ ਨੁਹਾਰ ਬਦਲਤੀ ਜੀ? ਆਪਣੇ ਕਿਹੜਾ ਪਿੰਡ ਆ ਜੀ ਇਹ ਆ ਜਿੱਥੇ ਮੁੰਡੇ ਦਾਰੂ ਪੀ ਕੇ ਮਰ ਗਏ ਜੀ? ਗੁੱਜਰਾ ਪਿੰਡ ਦੇ ਵਿੱਚ ਜੀ ਨੌਜਵਾਨ ਮੁੰਡੇ ਮਰ ਗਏ ਜੀ। ਪਹਿਲਾਂ ਮੈਨੂੰ ਇਹ ਦੱਸੋ, ਉਹ ਦਾਰੂ ਵੀ ਤਾਂ ਕਿਤੋਂ ਆਈ ਓ ਹੋਊਗੀ ਜੀ, ਹੈਂ? ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲੈਤੀ ਹੈਗੀ ਜੀ। ਉਹ ਪਰਿਵਾਰ ਰੁਲ ਰੁਲ ਮਰ ਰਹੇ ਨੇ ਜੀ। ਜੋ ਸਰਕਾਰ ਜਿਹੜੇ ਜਿਹੜੇ ਬੰਦੇ ਨੇ ਉੱਥੇ ਜਾ ਕੇ ਪੁੱਛਿਆ ਜੀ, ਸਿਮਰਨਜੀਤ ਮਾਨ ਨੇ ਉਹਨਾਂ ਦੀ ਮਦਦ ਕੀਤੀ ਆ ਗਈ, ਸਾਰਾ ਕੁਝ ਕਰਿਆ ਜੀ। ਇਹ ਕਾਹਦੀਆਂ ਪ੍ਰਾਪਤੀਆਂ ਨੇ ਜੀ? ਜੋ ਉਰੇ ਕਰ ਰਿਹਾ ਹੈਗਾ ਸਿਮਰਨਜੀਤ ਮਾਨ ਕਰ ਰਿਹਾ ਜੀ।
ਸਿਮਰਨਜੀਤ ਮਾਨ ਨੂੰ ਸਪੋਰਟ ਕਰ ਰਹੇ ਹੋ?
ਬਿਲਕੁਲ ਜੀ, ਅਸੀਂ ਸਿਮਰਨਜੀਤ ਮਾਨ ਦੀ ਸਪੋਰਟ ਕਰਾਂਗੇ ਜੀ, ਕਿਉਂਕਿ ਇੱਕੋ ਇੱਕ ਪੰਜਾਬ ਦੇ ਵਿੱਚ ਯੋਧਾ ਐਮਪੀ ਆ ਜੀ, ਜਿਹੜਾ ਲੋਕਾਂ ਦੀ ਖਾਤਰ ਕਰ ਰਿਹਾ ਹੈਗਾ। ਹੁਣ ਤੁਸੀਂ ਐਂ ਦੱਸੋ ਜੀ, ਸੱਤਰ ਸਾਲ ਦੇ ਵਿੱਚ ਕਿਸੇ ਵੀ ਸਰਕਾਰ ਨੇ ਸੋਚਿਆ ਨਹੀਂ ਹੋਣਾ, ਆ ਜਿਹੜੀਆਂ ਲਾਈਨਾਂ ਜਾ ਰਹੀਆਂ ਨੇ ਬਿਜਲੀਆਂ ਦੇ ਵਿੱਚ ਤਾਰਾਂ ਜੀ, ਇਹ ਅੰਡਰਗਰਾਉਂਡ ਹੋ ਜਾਣਗੇ, ਇਹ ਕਿਸੇ ਦੀ ਸੋਚ ਹੀ ਨਹੀਂ ਹੈਗੀ ਸੀ ਜੀ। ਹੋਰ ਦੱਸੋ।
ਬੀਜੇਪੀ ਦਾ ਵੀ ਵਿਰੋਧ ਕਰਦੇ ਹੋ?
ਦੇਖੋ ਜੀ, ਆਪਣੇ ਵੱਲੋਂ ਪਾਰਟੀ ਜਿਹੜੀ ਮਰਜ਼ੀ ਆਵੇ ਜੀ, ਆਪਣਾ ਕਿਸੇ ਨਾਲ ਕੋਈ ਵਿਰੋਧ ਨਹੀਂ ਜੀ, ਆਪਾਂ ਨੂੰ ਤਾਂ ਕੰਮ ਚਾਹੀਦੇ ਨੇ।
ਪਿੱਛੇ ਜੇ ਪਰਸੋਂ ਨਾ ਸਿਮਰਨਜੀਤ ਮਾਨ ਸਾਹਿਬ ਨੇ ਮਹਾਰਾਣੀ ਦੇ ਹੱਕ 'ਚ ਬਿਆਨ ਦਿੱਤਾ, ਕਹਿੰਦਾ ਜੀ ਪਿੰਡਾਂ 'ਚ ਦੁੱਕੀ ਤਿੱਕੀ ਮਹਾਰਾਣੀ ਸਾਹਿਬਾਂ ਦਾ ਵਿਰੋਧ ਕਰੀ ਜਾਂਦੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਗਲਤ ਗੱਲ ਹੈ ਜੀ। ਮਾਨ ਸਾਹਿਬ ਇਹ ਚੀਜ਼ ਕਿਸੇ ਵੀ ਵਿਰੋਧੀ ਬੰਦੇ ਨੂੰ ਇਹ ਗੱਲ ਕਹਿ ਹੀ ਨਹੀਂ ਸਕਦੇ ਹੈਗੇ, ਉਹਨਾਂ ਦਾ ਆਪਣਾ ਨਿੱਜੀ ਮਸਲਾ ਹੋਊਗਾ ਕੋਈ, ਇਸ ਕਰਕੇ ਆਪਾਂ ਨਹੀਂ ਇਹਦੇ ਬਾਰੇ ਕਹਿ ਸਕਦੇ ਕੁਛ।
ਠੀਕ ਹੈ ਜੀ, ਸ਼ੁਕਰੀਆ।
ਓਕੇ ਜੀ, ਓਕੇ।
ਆਹ ਪਾਤੀ ਸਾਰੀ ਬਜਰੀ।
ਅੱਛਾ।
ਆਹ ਭਰਤਾ ਨਾਲਾ ਸਾਰਾ ਪਾਣੀ ਕੱਲ ਦਾ ਇਹ। ਆਹ ਨਾਲੇ ਵਾਲਾ ਪਾਣੀ ਆ ਸੀਵਰੇਜ ਦਾ।
ਹੁਣ ਨਿਕਾਸੀ ਹੈ ਨਹੀਂ ਪਾਣੀ ਦੀ ਇੱਥੇ?
ਜ਼ੀਰੋ। ਆਹ ਦੇਖੋ, ਇੱਥੋਂ ਚੱਲ ਰਿਹਾ ਆਜੋ। ਆਹ ਨਿਕਾਸੀ ਆ, ਆਹ ਦੇਖੋ ਕਿੰਨੀ ਸੋਹਣੀ ਨਿਕਾਸੀ ਆ ਉਰੋਂ। ਆਹ ਸੀਵਰੇਜ ਦਾ ਪਾਣੀ ਜਾ ਰਿਹਾ, ਸੜਕ 'ਚ ਪੈ ਰਿਹਾ। ਆਹ ਦੇਖੋ।
ਥੋੜਾ ਦੁਬਾਰਾ।
ਇਹ ਸੀਵਰੇਜ ਦਾ ਪਾਣੀ ਆ।
ਅੱਛਾ।
ਇਹ ਜਿਹੜਾ ਨਿਕਾਸੀ ਕੀਤੀ ਹੋਈ ਇਹਨਾਂ ਨੇ ਸੜਕ ਨੂੰ ਦਿੱਤੀ ਹੋਈ ਆ ਵੀ ਸੜਕ ਦੇ ਪਾਣੀ ਪਵੇ, ਬਾਰ-ਬਾਰ ਟੁੱਟੇ, ਬਾਰ-ਬਾਰ ਬਣਾਈਏ, ਬਾਰ-ਬਾਰ ਕਰੀਏ।
ਕਿੰਨੇ ਕੁ ਵਾਰ ਬਣ ਗਈ ਇਹ ਸੜਕ?
ਇਹ ਟੋਟਾ ਜਦੋਂ ਦਾ ਇਹ ਟੋਲ ਪਲਾਜ਼ਾ ਚੱਕਿਆ ਉਦੋਂ ਦੀ ਤਾਂ ਬਣੀ ਹੋਣੀ।
ਅੱਛਾ।
ਟੋਲ ਪਲਾਜ਼ਾ ਜਦੋਂ ਲੱਗਿਆ ਹੋਇਆ ਸੀ ਉਦੋਂ ਤਿੰਨ ਚਾਰ ਵਾਰ ਬਣੀ ਆ ਬਸ। ਉਦੋਂ ਇੱਥੋਂ ਟੁੱਟ ਜਾਂਦੀ ਆ, ਉੱਥੋਂ ਪਾੜ ਜਾਂਦੀ ਆ, ਉੱਥੋਂ ਟੁੱਟ ਜਾਂਦੀ ਆ, ਇੱਥੋਂ ਪਾੜ ਜਾਂਦੀ ਆ।
ਇਹਦਾ ਕਾਰਨ ਕੀ ਹੈ ਟੁੱਟਣ ਦਾ?
ਆਹ ਸੀਵਰੇਜ।
ਅੱਛਾ, ਸੀਵਰੇਜ ਨਹੀਂ ਸਹੀ ਹੈਗਾ।
ਵੀਰੇ ਸੀਵਰੇਜ ਪਊਗਾ, ਇਹਦੀ ਨਿਕਾਸੀ ਹੋਊ ਪਾਣੀ ਦੀ, ਤਾਂ ਹੀ ਸੜਕ ਬਚੂ।
ਅੱਛਾ, ਉਰੇ ਸੀਵਰੇਜ ਹੈ ਹੀ ਨਹੀਂ,
ਹੈ ਹੀ ਨਹੀਂ,
ਇਹ ਤਾਂ ਹੀ ਟੁੱਟਦੀ ਆ।
ਤਾਂ ਹੀ ਟੁੱਟਦੀ ਆ।
ਮਾਨ ਸਾਹਿਬ ਦਾ ਕਹਿੰਦਾ ਵੀ ਆਹ ਜਿਹੜੇ ਇੱਥੇ ਟੋਲ ਪਲਾਜ਼ੇ ਖਤਮ ਕਰਨਾ ਮੇਰੀ ਪ੍ਰਾਪਤੀ ਆ।
ਉਹਨਾਂ ਦੀ ਪ੍ਰਾਪਤੀ ਵੀਰੇ ਉਹਨਾਂ ਨਾਲ ਹੈ, ਉਹਨਾਂ ਨੂੰ ਆਪਾਂ ਕੁਝ ਕਹਿ ਨਹੀਂ ਸਕਦੇ ਹਨਾ। ਪਰ ਮੈਂ ਕਹਿਣਾ ਜੇ ਤੁਸੀਂ ਟੋਲ ਪਲਾਜ਼ੇ ਖਤਮ ਕਰ ਰਹੇ ਹੋ, ਤੁਹਾਨੂੰ ਰੋਡ ਟੈਕਸ ਦੇ ਰਹੇ ਹਾਂ, ਠੀਕ ਹੈ, ਟੋਲ ਪਲਾਜ਼ੇ ਦਾ ਟੈਕਸ ਤੁਸੀਂ ਨੇ ਖਾਧਾ, ਤਾਂ ਘੱਟੋ ਘੱਟ ਸੜਕਾਂ ਦਾ ਬਣਾ ਦਿਓ। ਉਹ ਪੈਸਾ ਕਿੱਧਰ ਜਾਂਦਾ?
ਕਿੰਨੀ ਕੁ ਸਮੱਸਿਆ ਇਸ ਸੜਕ ਦੇ ਟੁੱਟਣ ਨਾਲ ਆਉਂਦੀ ਆ?
ਵੀਰੇ ਤੁਸੀਂ ਐ ਲਾ ਲਓ, ਆ ਟੋਆ ਬਣ ਗਿਆ, ਹੁਣ ਹੌਲੀ ਹੌਲੀ ਇਹ ਹੋਰ ਵੱਡਾ ਟੋਆ ਬਣੂ, ਆ ਰੋਜ਼ ਉਰੇ ਇੱਕ ਅੱਧਾ ਐਕਸੀਡੈਂਟ ਹੋਇਆ ਕਰੂ।
ਹਾਂ,
ਕਦੇ ਕੋਈ ਟਰਾਲਾ ਪਲਟ ਗਿਆ, ਕਦੇ ਕੋਈ ਪਲਟ ਗਿਆ, ਕਦੇ ਕੀ ਪਲਟ ਗਿਆ, ਕੀ ਇੰਨਾ ਨੁਕਸਾਨ ਹੁੰਦਾ, ਕੀ ਕਹੀਏ।
ਐਮਐਲਏ ਸਾਹਿਬ ਨਹੀਂ ਕੁਝ ਕਰ ਰਹੇ?
ਐਮਐਲਏ ਦਾ ਨਾਂ ਦੇ ਐਮਐਲਏ ਨੇ ਕਿਹੜਾ ਕੁਛ ਕਰਦਾ ਯਾਰ, ਇਹਦਾ ਸਾਰੇ ਪੈਸੇ ਲੈ ਕੇ ਭੱਜਣ ਵਾਲੇ ਨੇ, ਖਾਣ ਵਾਲੇ ਨੇ।
ਹੁਣ ਮਾਰਕੀਟ ਨੇ ਵੋਟਾਂ ਦੇ ਸਮੇਂ ਨਹੀਂ ਇਹ ਮੁੱਦਾ ਚੱਕਿਆ?
ਵੀਰੇ ਚੱਕਿਆ ਸੀਗਾ, ਉਹ ਦੇਖ ਲਓ ਉੱਥੇ ਤੱਕ ਬਣੀ ਹੋਈ ਆ, ਫੇਰ ਖੜਾ। ਇਹ ਬਣਾ ਜਾਣਗੇ, ਹੁਣ ਵੀ ਬਣਾ ਜਾਣਗੇ, ਸੀਵਰੇਜ ਦਾ ਹੱਲ ਫੇਰ ਨਹੀਂ, ਪਾਣੀ ਫੇਰ ਪੈਣਾ, ਫੇਰ ਟੁੱਟ ਜਾਣੀ ਆ।
ਜਿਹੜਾ ਸੀਵਰੇਜ ਦਾ ਹੱਲ ਨਹੀਂ ਹੁੰਦਾ ਉਹਨਾਂ ਚਿਰ ਨਹੀਂ।
ਉਹਨਾਂ ਚਿਰ ਮੈਂ ਕਹਿਣਾ ਕਾਮਯਾਬ ਹੀ ਨਹੀਂ। ਉਹ ਜਿਹੜਾ ਸਾਹਮਣੇ ਨਾਲ ਸੀਵਰੇਜ ਵਾਲੀ ਹੌਦੀ ਸੀ, ਉੱਥੇ ਹੌਦੀ ਛੱਡੀ ਹੋਈ ਸੀ, ਉਹਦੇ ਵਿੱਚ ਤੁਸੀਂ ਐ ਕਹਿ ਲਓ ਵੀ ਇਹਨਾਂ ਨੇ ਰੋਡ ਵਾਲਿਆਂ ਨੇ ਉੱਥੋਂ ਚੱਕ ਕੇ ਵੱਟਾ ਉਹ ਹੌਦੀ ਉਹ ਭਰਤੀ।
ਅੱਛਾ ਜੀ।
ਹੁਣ ਉਹਦਾ ਪਾਣੀ ਵੀ ਬਾਹਰ ਆ ਰਿਹਾ, ਇਹਦਾ ਵੀ ਬਾਹਰ ਆ ਰਿਹਾ। ਹੁਣ ਉਹ ਬਲੌਕ ਕਰਤਾ, ਸਾਫ਼ ਤਾਂ ਕੋਈ ਕਰਦਾ ਨਹੀਂ, ਮਾਰਕੀਟ ਕਮੇਟੀ ਨਹੀਂ ਸਾਫ਼ ਕਰਦੀ ਹੈਗੀ। ਤੁਸੀਂ ਐ ਲਾ ਲਓ ਵੀ ਨਾਲੇ ਇਹ ਨਾਲੇ ਵਾਲੇ ਕਹਿੰਦੇ ਆ ਵੀ ਨਾਲੇ 'ਚ ਨਹੀਂ ਪੈਣ ਦੇਣਾ, ਸੀਵਰੇਜ ਵਾਲੇ ਸੀਵਰੇਜ ਨਹੀਂ ਬਣਾਉਂਦੇ। ਇਹਦਾ ਪਾਣੀ ਦਾ ਕੋਈ ਤਾਂ ਹੱਲ ਕਰਕੇ ਦੇਣ।
ਜੇ ਬੀਬਾ ਭਰਾਜ ਨੂੰ ਨੰਬਰ ਦੇਣੇ ਹੁਣ ਦਸ ਚੋਂ ਕਿੰਨੇ ਦੇਵੋਗੇ?
ਵੀਰੇ ਜ਼ੀਰੋ ਹੈ, ਜ਼ੀਰੋ ਹੈ ਜਮੀ।
ਜ਼ੀਰੋ ਆ।